ਬਾਗੀ ਹੋਏ ਮਜੀਠੀਆ ਤੇ ਬਲਵਿੰਦਰ ਸਿੰਘ ਭੂੰਦੜ ਦਾ ਤਿੱਖਾ ਹਮਲਾ, ਕਿਹਾ ਸੱਤਾ ਵੇਲੇ 10 ਸਾਲ ਤੱਕ ਸੁਪਰ ਸੀਐਮ ਬਣ ਕੇ ਕਰਦੇ ਰਹੇ ਕੰਮ, ਬਗਾਵਤ ਵਾਲਾ ਬਿਆਨ ਦੇ ਕੇ ਕੀਤੀ ਵੱਡੀ ਗਲਤੀ। akal takhat sahib ਦੇ jathedar ਨੂੰ ਹਟਾਉਣ ਤੇ ਬੋਲੇ ਬਲਵਿੰਦਰ ਭੂੰਦੜ, sgpc ਨੇ ਐਕਟ ਮੁਤਾਬਕ ਹੀ ਲਿਆ ਫੈਸਲਾ, ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਤੇ ਨਹੀਂ ਕਰ ਸਕਦੇ ਕਿੰਤੂ ਪਰੰਤੂ। ਬਾਗੀਆਂ ਤੇ ਬੋਲੇ ਭੂੰਦੜ, ਭਰਤੀ ਨੂੰ ਲੈ ਕੇ ਸੁਧਾਰ ਲਹਿਰ ਵਾਲਿਆਂ ਦੀਆਂ ਸਾਰੀਆਂ ਮੰਗਾਂ ਮੰਨੀਆਂ, ਪਰ ਵਡਾਲਾ ਹੋਰੀਂ ਆਪਣੀ ਹੀ ਮਰਜ਼ੀ ਨਾਲ ਕਰਨਾ ਚਾਹੁੰਦੇ ਸਨ ਭਰਤੀ। ਮਜੀਠੀਆ ਦੀ ਬਗਾਵਤ ਤੇ ਸਾਬਕਾ jathedar giani raghbir singh ਦਾ ਵੱਡਾ ਬਿਆਨ, ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਸਮਝਣ ਵਾਲਿਆਂ 'ਚ ਰੋਸ, ਕਿਹਾ ਸੰਸਥਾਵਾਂ ਦਾ ਸਨਮਾਨ ਰਹੇ ਬਰਕਰਾਰ। akali dal ਦੇ ਕਲੇਸ਼ ਤੇ ਰਾਜਾ ਵੜਿੰਗ ਦਾ ਤੰਜ, ਕਿਹਾ ਇੱਕ ਹੋਰ ਫਿਕਸਡ ਮੈਚ, ਮਜੀਠੀਆ ਦਾ ਬਿਆਨ ਸਿਰਫ ਸੁਖਬੀਰ ਨੂੰ ਬਚਾਉਣ ਦੀ ਕੋਸ਼ਿਸ਼। ਮੋਗਾ ਦੇ ਅਕਾਲੀ ਲੀਡਰਾਂ ਨੇ ਵੀ ਮਜੀਠੀਆ ਨਾਲ ਜਤਾਈ ਸਹਿਮਤੀ। ਸਾਬਕਾ ਮੰਤਰੀ jathedar ਤੋਤਾ ਸਿੰਘ ਦੇ ਬੇਟੇ ਮੱਖਣ ਬਰਾੜ ਬੋਲੇ, ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਠੀਕ ਨਹੀਂ। ਐਮਪੀ ਸਰਬਜੀਤ ਸਿੰਘ ਖਾਲਸਾ ਦਾ ਸਿਮਰਨਜੀਤ ਸਿੰਘ ਮਾਨ ਨੂੰ ਜਵਾਬ, ਬੋਲੇ ਉਹਨਾਂ ਦਾ ਦੋਹਤਾ ਵੀ ਬੋਲਦਾ ਹੈ ਜੈ ਸ਼੍ਰੀ ਰਾਮ, ਕਦੇ ਵੀ ਉਹਨਾਂ ਨਾਲ ਰਾਰ ਨਹੀਂ ਕੀਤਾ ਸਾਂਝਾ। ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦੀ ਸ਼ਿਕਾਇਤ ਤੇ ਪੁਲਿਸ ਦਾ ਵੱਡਾ ਐਕਸ਼ਨ, ਮੋਹਾਲੀ ਪੁਲਿਸ ਨੇ ਪ੍ਰੋਡਿਊਸਰ ਪਿੰਕੀ ਧਾਲੀਵਾਲ ਨੂੰ ਕੀਤਾ ਗ੍ਰਿਫਤਾਰ, ਸੁਨੰਦਾ ਸ਼ਰਮਾ ਨੇ ਧੋਖਾਧੜੀ ਦੇ ਲਾਏ ਸਨ ਇਲਜ਼ਾਮ। ਉਪ ਰਾਸ਼ਟਰਪਤੀ ਜਗਦੀਪ ਧਨਖੜ ਦਿੱਲੀ ਦੇ ਏਮਸ 'ਚ ਭਰਤੀ, ਛਾਤੀ 'ਚ ਦਰਦ ਦੀ ਸ਼ਿਕਾਇਤ ਹੋਣ ਤੇ ਹੋਏ ਦਾਖਲ, ਪੀਐਮ ਮੋਦੀ ਨੇ ਹਸਪਤਾਲ ਪਹੁੰਚ ਕੇ ਜਾਣਿਆ ਹਾਲ। ਚੈਂਪੀਅਨਸ ਟਰਾਫੀ ਦੀ ਖਿਤਾਬੀ ਜੰਗ 'ਚ ਭਾਰਤ ਦੇ ਖਿਲਾਫ ਨਿਊਜ਼ੀਲੈਂਡ ਨੇ ਜਿੱਤਿਆ ਟਾਸ, ਪਹਿਲਾਂ ਬੈਟਿੰਗ ਦਾ ਲਿਆ ਫੈਸਲਾ, ਬਿਨਾਂ ਕਿਸੇ ਬਦਲਾਅ ਦੇ 4 ਸਪਿਨਰਾਂ ਨਾਲ ਗਰਾਊਂਡ 'ਚ ਉਤਰੀ ਟੀਮ ਇੰਡੀਆ। ਸਤਿ ਸ਼੍ਰੀ ਅਕਾਲ, news18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਬਾਗੀ ਹੋਏ bikram majithia ਤੇ ਬਲਵਿੰਦਰ ਸਿੰਘ ਭੂੰਦੜ ਨੇ ਤਿੱਖਾ ਹਮਲਾ ਬੋਲਿਆ ਹੈ। ਮਜੀਠੀਆ 10 ਸਾਲ ਸੁਪਰ ਸੀਐਮ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸੁਖਬੀਰ ਤੋਂ ਉੱਪਰ ਦਾ ਮੰਤਰੀ ਸੀ ਮਜੀਠੀਆ। ਬਲਵਿੰਦਰ ਸਿੰਘ ਭੂੰਦੜ ਦਾ ਵੱਡਾ ਬਿਆਨ ਸਾਹਮਣੇ ਆਇਆ। ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਹੁਣ ਵੀ ਕਹਿੰਦਾ ਹਾਂ ਕਿ ਮਜੀਠੀਆ ਨੇ ਗਲਤੀ ਕੀਤੀ ਹੈ, ਮਜੀਠੀਆ ਨੂੰ ਬਿਆਨ ਵਾਪਸ ਲੈਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਮਜੀਠੀਆ ਨੂੰ ਘਰੇ ਬਹਿ ਕੇ meeting ਕਰਨੀ ਚਾਹੀਦੀ ਸੀ, ਮਜੀਠੀਆ ਨੂੰ ਬਾਹਰ ਨਿਕਲ ਕੇ ਗੱਲ ਨਹੀਂ ਕਰਨੀ ਚਾਹੀਦੀ ਸੀ। ਇਹ ਤੁਹਾਡਾ ਘਰ ਹੈ, ਤੁਹਾਡੀ ਪਾਰਟੀ ਹੈ, ਬਿਆਨ ਸੋਧ ਲਓ। ਨਾਲ ਹੀ ਕਿਹਾ ਕਿ ਬਿਆਨ ਨੂੰ ਸੋਧ ਕੇ ਦਿੱਤਾ ਜਾਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਪਿੱਠ 'ਚ ਛੁਰਾ ਮਾਰਨ ਵਾਲਾ ਲਫ਼ਜ਼ ਜਿਹੜਾ ਦੁਬਾਰਾ ਨਹੀਂ ਕਹਿਣਾ ਚਾਹੁੰਦਾ ਤੇ ਨਾ ਹੀ ਜੋ ਪਿੱਠ 'ਚ ਛੁਰਾ ਮਾਰਨ ਵਾਲਾ ਸ਼ਬਦ ਹੈ ਪ੍ਰੈਸ ਨੋਟ 'ਚ ਆ ਗਿਆ ਸੀ। ਕਈ ਵਾਰ ਗੱਲਾਂ ਹੋ ਜਾਂਦੀਆਂ ਨੇ, ਇਹ ਵੀ ਜੋ ਹੈ ਬਲਵਿੰਦਰ ਭੂੰਦੜ ਵੱਲੋਂ ਕਿਹਾ ਗਿਆ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮਜੀਠੀਆ ਜੋ ਹੈ ਆਪਣਾ ਬਿਆਨ ਸੋਧ ਸਕਦੇ ਨੇ। 10 ਸਾਲ ਦੀ ਸਰਕਾਰ 'ਚ ਇਹਨਾਂ ਸਾਰਿਆਂ ਨੇ ਰਾਜ ਭਾਗ ਮਾਣਿਆ ਸੀ, ਸ਼ਕਤੀ ਦੇਣ ਵਾਲੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੇ ਨੇ। ਨਾਲ ਹੀ ਉਹਨਾਂ ਕਿਹਾ ਕਿ ਮੇਰੀ ਹਰਸਿਮਰਤ ਕੌਰ ਬਾਦਲ ਨਾਲ ਕੋਈ ਗੱਲ ਨਹੀਂ ਹੋਈ ਹੈ।
ਤਾਂ balwinder singh bhunder ਵੱਲੋਂ ਵੱਡਾ ਜੋ ਹੈ ਮਜੀਠੀਆ ਨੂੰ ਕਿਹਾ ਗਿਆ ਕਿ ਜੋ ਵੀ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਉਸ ਨੂੰ ਵਾਪਸ ਲਿਆ ਜਾਵੇ ਤੇ ਨਾਲ ਹੀ ਉਹਨਾਂ ਕਿਹਾ ਕਿ ਉਹ ਘਰ ਬਹਿ ਕੇ ਉਹਨਾਂ ਨੂੰ ਜੋ ਹੈ ਗੱਲ ਕਰਨੀ ਚਾਹੀਦੀ ਸੀ। ਨਾਲ ਹੀ ਉਹ ਕਹਿੰਦੇ ਨਜ਼ਰ ਆਏ ਨੇ ਕਿ 10 ਸਾਲ ਤੱਕ ਇਹ ਸੁਪਰ ਸੀਐਮ ਰਹੇ ਨੇ ਤੇ ਇਹਨਾਂ ਨੂੰ ਘਰ ਬਹਿ ਕੇ ਜੋ ਹੈ ਗੱਲ ਕਰਨੀ ਚਾਹੀਦੀ ਸੀ।
ਇਹ ਲਫ਼ਜ਼ ਤਾਂ ਚਲੋ ਕਿਸ ਤਰ੍ਹਾਂ ਆਇਆ ਨਾ ਆਇਆ ਮੈਂ ਉਸ 'ਚ ਨਹੀਂ ਪੈਂਦਾ, ਲੇਕਿਨ ਮੈਂ ਕਹਿਣਾ ਕਿ ਮੈਂ ਕਹਿਣਾ ਮੇਰੀ ਸੁਣੋ, ਮਜੀਠੀਆ ਸਾਹਿਬ ਨੂੰ ਮੈਂ ਵੀ ਓਪਨਲੀ ਕਹਿਣਾ, ਉਹਦੇ ਮੂੰਹ ਤੇ ਵੀ ਕਹੂੰ ਕਿ ਮਜੀਠੀਆ ਸਾਹਿਬ ਤੈਂ ਗਲਤੀ ਕੀਤੀ ਹੈ, ਤੂੰ 10 ਸਾਲ ਸੁਪਰ ਮੁੱਖ ਮੰਤਰੀ ਸੀ, ਤੂੰ ਸੁਖਬੀਰ ਤੋਂ ਉੱਪਰ ਦੀ ਮੁੱਖ ਮੰਤਰੀ ਸੀ, ਬਾਦਲ ਸਾਹਿਬ ਨਾਲ ਤੇਰੀ ਉਲਟਦੀ ਨਹੀਂ ਸੀ ਗੱਲ, ਬਾਦਲ ਸਾਹਿਬ ਵੀ, ਲੇਕਿਨ ਅੱਜ ਤੇਰੇ ਵਾਸਤੇ ਘਰੇ ਬਹਿ ਕੇ ਗੱਲ ਕਰ ਲੈਂਦਾ, ਬਾਹਰ ਬਿਆਨ ਦੇਣ ਦੀ ਲੋੜ ਨਹੀਂ ਸੀ।
ਨਹੀਂ, ਤੁਸੀਂ ਇਹ ਕਿਹਾ, ਤੁਹਾਡੇ ਲਫ਼ਜ਼ ਹੈ।
ਅੱਜ ਉਹ ਸੰਸਥਾ ਜਿਸ ਸੰਸਥਾ ਨੇ ਸ਼ਕਤੀਆਂ ਦਿੱਤੀਆਂ ਸੀ, ਉਹ ਸੰਸਥਾ ਨੂੰ ਕਮਜ਼ੋਰ ਕਰਨ ਲੱਗਿਆ। ਸ਼੍ਰੋਮਣੀ ਕਮੇਟੀ ਕਿਹੜੀ ਸੰਸਥਾ ਹੈ, ਕਿਹੜੀ akali dal ਸੰਸਥਾ ਹੈ?
ਮਜੀਠੀਆ ਕਮਜ਼ੋਰ ਕਰ ਰਹੇ akali dal ਔਰ sgpc.
ਮੈਂ ਕਹਿੰਦਾ ਇਹ ਬਿਆਨਾਂ ਦਾ ਅਰਥ ਕੱਢ ਲਓ, ਮੈਂ ਨਹੀਂ ਕਹਿੰਦਾ।
ਤੁਸੀਂ ਤਾਂ ਸਿੱਧਾ ਕਹਿੰਦੇ ਹੋ ਕਿ ਪਿੱਠ 'ਚ ਛੁਰਾ ਮਾਰਿਆ ਮਜੀਠੀਆ ਨੇ,
ਮੈਂ ਕਹਿੰਦਾ ਮੈਂ ਜੋ ਬਿਆਨਾਂ ਦੇ ਅਰਥ ਨੇ, ਮੈਂ ਕੌਣ ਕਿਹਦਾ ਕੀ ਅਰਥ ਲੈਂਦਾ ਕੀ ਕਹਿੰਦਾ, ਮੈਂ ਕਿਸੇ ਨੂੰ ਕੌੜੀ ਗੱਲ ਕਹਿ ਅੱਜ ਵੀ ਨਹੀਂ ਕਹਿੰਦਾ, ਲੇਕਿਨ ਮੈਂ ਕਹਿੰਦਾ ਗਲਤੀ ਕੀਤੀ, ਮੈਂ
ਪਰ ਤੁਸੀਂ ਇਹ ਕਿਹਾ ਕਿ ਕੌੜਾ ਸ਼ਬਦ ਵਰਤਿਆ ਕਿ ਪਿੱਠ 'ਚ ਛੁਰਾ ਮਾਰਿਆ,
ਅੱਜ ਵੀ ਕਹਿੰਦਾ ਗਲਤੀ ਕੀਤੀ ਹੈ, ਬਿਆਨ ਵਾਪਸ ਲੈਣਾ ਚਾਹੀਦਾ, ਘਰੇ ਬਹਿ ਕੇ ਗੱਲ ਕਰਨੀ ਚਾਹੀਦੀ ਹੈ। ਮੈਂ ਅੱਜ ਵੀ ਕਹਿਣਾ,
ਪਰ ਪਿੱਠ 'ਚ ਛੁਰਾ ਮਾਰਿਆ
ਮੈਂ ਇਹ ਲਫ਼ਜ਼ ਦੁਬਾਰਾ ਨਹੀਂ ਕਹਿਣਾ ਆਪਣੇ ਮੂੰਹ 'ਚ।
ਪਹਿਲਾਂ ਇਹ ਲਫ਼ਜ਼ ਤੁਹਾਡੇ ਸੀ।
ਚਲੋ ਕਿਤੇ ਲਿਖਤੀ ਚ ਜਦੋਂ ਹੋਇਆ, ਪ੍ਰੈਸ ਨੋਟ ਚ ਹੋਇਆ, ਮੈਂ ਨਹੀਂ, ਕਿਉਂਕਿ ਰਾਤ ਦਾ ਸਮਾਂ ਸੀ।
ਹਰਸਿਮਰਤ ਬਾਦਲ ਹੁਣ ਕਿੰਨਾ ਨਾਲ ਹੈ, ਭਾਈ ਨਾਲ ਜਾਂ ਹਸਬੈਂਡ ਨਾਲ ਹੈ, ਘਰ ਵਾਲੇ ਨਾਲ?
ਇਹ ਤਾਂ ਦੇਖੋ, ਇਹ ਤਾਂ ਉਹਨਾਂ ਨੂੰ ਪਤਾ ਹੈ। ਮੈਂ ਬੀਬਾ ਜੀ ਦੀ ਗੱਲ ਮੈਂ ਆਪਣੇ ਵੱਲੋਂ ਮੇਰੇ ਨਾ
ਤੁਹਾਡੀ ਕੋਈ ਗੱਲਬਾਤ ਹੋਈ ਹੋਣੀ, ਕਿਉਂਕਿ ਤੁਸੀਂ ਤਾਂ ਕਿਹਾ ਹੋਣਾ ਕਿ ਘਰ ਦਾ ਮਸਲਾ ਹੈ, ਇੱਕ ਪਾਸੇ ਤੇਰਾ ਭਾਈ ਹੈ, ਇੱਕ ਪਾਸੇ ਸੁਖਬੀਰ ਨੇ, ਪ੍ਰਧਾਨ ਸਾਬਕਾ ਪ੍ਰਧਾਨ ਸਾਹਿਬ ਨੇ, ਤੁਹਾਨੂੰ ਕਿਤੇ ਨਾ ਕਿਤੇ ਮਨਾਉਣਾ ਪਏਗਾ, ਸਮਝਾਉਣਾ ਪਏਗਾ ਜਾਂ ਕਿਤੇ ਐਡਜਸਟ ਕਰਨਾ ਪਏਗਾ।
ਨਹੀਂ, ਉਹ ਜਦੋਂ ਅਸੀਂ ਇਕੱਠੇ ਬੈਠਦੇ ਆ, ਕੁਝ ਗੱਲਾਂ ਹੁੰਦੀਆਂ ਨੇ ਇਕੱਠੇ ਬੈਠ ਕੇ ਵਨ ਟੂ ਵਨ ਕਰਦੀਆਂ, ਉਹ ਪਬਲਿਕ 'ਚ ਨਹੀਂ ਆਉਂਦੀਆਂ। ਉਦੋਂ ਮੈਂ ਕਿਸੇ ਵੀ ਕਦੇ ਸਾਹਿਬ ਮਜੀਠਾ ਸਾਹਿਬ ਨੂੰ, ਕਦੇ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਨੂੰ, ਕਦੇ ਸਤਿਕਾਰਯੋਗ ਬੀਬਾ ਸਿਮਰਤ ਬਾਦਲ ਨੂੰ, ਕਦੇ ਵੀ ਮੈਂ ਗੱਲ ਇਹ ਨਹੀਂ ਕਰਦਾ। ਮੈਂ ਹਮੇਸ਼ਾ ਗੱਲ ਸ਼ਾਂਤੀ ਦੀ ਕਹਿਣਾ ਵੀ ਆਓ ਆਪਾਂ ਨੂੰ ਮਿਲ ਕੇ, ਹਰ ਇੱਕ ਨਾਲ ਮਿਲ ਕੇ, ਠੰਡੇ ਸੁਭਾਅ ਨਾਲ ਹਰ ਇੱਕ ਚੀਜ਼ ਅੱਗੇ ਵਧਾਉਣ ਵਾਸਤੇ ਜਿਹਦੇ ਕੋਲ ਤਾਕਤ ਹੈ ਉਹਨੂੰ ਆਪ ਝੱਲਣੀਆਂ ਪੈਂਦੀਆਂ ਨੇ। ਮੇਰਾ ਤਾਂ ਇਹ ਨੀਤੀ ਹੈ, ਜੇ ਕੋਈ ਮੈਨੂੰ ਕੋਈ ਕਹੇ ਜੋ ਮੈਨੂੰ ਕੋਈ ਪਰਵਾਹ ਨਹੀਂ ਕਰਨੀ ਤੇ ਮੈਨੂੰ ਉਹਦੇ ਜਵਾਬ
ਤੁਹਾਡੀ ਗੱਲ ਹੋਈ ਹਰਸਿਮਰਤ ਬਾਦਲ ਨਾਲ ਗੱਲਬਾਤ ਹੋਈ ਕਿ ਮਜੀਠੀਆ ਦੇ ਸਟੈਂਡ ਨੇ ਇੱਕ ਲਕੀਰ ਖਿੱਚ ਲਈ, ਹੁਣ ਲਕੀਰ ਦੇ ਇਸ ਪਾਸੇ ਸੁਖਬੀਰ ਖੜੇ ਆ, ਲਕੀਰ ਦੇ ਇਸ ਪਾਸੇ ਮਜੀਠੀਆ ਖੜੇ ਆ, ਕਿੱਥੇ ਖੜਾ ਹੋਣਾ ਚਾਹੀਦਾ?
ਮੈਂ ਕੋਈ ਲਕੀਰ ਨਹੀਂ ਮੰਨਦਾ, ਮੂੰਹ ਚੋਂ ਗੱਲਾਂ ਨਿਕਲ ਜਾਂਦੀਆਂ ਨੇ, ਇਸ ਕਰਕੇ ਕੋਈ ਗੱਲ ਨਹੀਂ। ਮੈਂ ਕਹਿੰਦਾ ਹੋ ਸਕਦਾ ਪਤਾ ਨਹੀਂ ਕਿਸ ਹਾਲਾਤ 'ਚ ਕਹਿ ਬੈਠੇ ਨੇ, ਮੈਂ ਕਹਿੰਦਾ ਸੋਧ ਲੈਣ, ਉਹਨਾਂ ਨੂੰ ਸੋਧਣਾ ਚਾਹੀਦਾ। ਮੈਂ ਕਹਿੰਦਾ ਕਿਸ ਹਾਲਾਤ 'ਚ ਗੱਲ ਨਿਕਲੀ ਹੈ।
ਲੇਕਿਨ
ਤਾਂ ਨਾਲ ਹੀ ਸੁਧਾਰ ਲਹਿਰ ਵੇਲੇ ਬਾਗੀਆਂ ਤੇ ਵੀ ਭੂੰਦੜ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਭਰਤੀ ਨੂੰ ਲੈ ਕੇ ਅਸੀਂ ਸਾਰੀਆਂ ਮੰਗਾਂ ਮੰਨ ਲਈਆਂ ਸਨ, ਅਸੀਂ ਭਰਤੀ ਦੀ ਕਾਪੀ ਸਮਾਂ ਦੇਣ ਤੇ ਪੜਤਾਲ ਕਰਨ ਲਈ ਤਿਆਰ ਹਾਂ, ਪਰ ਵਡਾਲਾ ਹੋਰੀ ਆਪਣੀ ਮਰਜ਼ੀ ਨਾਲ ਭਰਤੀ ਕਰਨਾ ਚਾਹੁੰਦੇ ਨੇ। ਬਾਗੀਆਂ ਦੀ ਚਿੱਠੀ 'ਚ ਭਰਤੀ ਵਾਲੀ ਮੰਗ ਨਹੀਂ ਸੀ। ਤਾਂ ਇਸ ਦੇ ਨਾਲ ਹੀ ਸੁਧਾਰ ਲਹਿਰ ਤੇ ਵੀ ਭੂੰਦੜ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਭਰਤੀ ਨੂੰ ਲੈ ਕੇ ਅਸੀਂ ਸਾਰੀਆਂ ਮੰਗਾਂ ਮੰਨੀਆਂ ਸਨ, ਪਰ ਜੋ ਹੈ ਵਡਾਲਾ ਹੋਰੀ ਆਪਣੀ ਮਰਜ਼ੀ ਨਾਲ ਭਰਤੀ ਕਰਨਾ ਚਾਹੁੰਦੇ ਸਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਭਰਤੀ ਦੀ ਕਾਪੀ ਸਮਾਂ ਦੇਣ ਤੇ ਪੜਤਾਲ ਕਰਨ ਲਈ ਵੀ ਤਿਆਰ ਹਾਂ ਤੇ ਬਾਗੀਆਂ ਦੀ ਚਿੱਠੀ 'ਚ ਭਰਤੀ ਵਾਲੀ ਕੋਈ ਮੰਗ ਨਹੀਂ ਸੀ।
ਸਾਰੇ ਭਰਾਵਾਂ ਨੂੰ ਕਿ ਭਰਾਵੋ, ਅਕਾਲ ਤਖਤ ਆਪਣੇ ਹਿੱਤ ਵਾਸਤੇ ਨਾ ਵਰਤੋ। ਅਕਾਲ ਤਖਤ ਨੂੰ ਇਹ ਸ਼ਕਤੀ ਵਧਾਉਣ ਵਾਸਤੇ ਉਹਦਾ ਆਸਰਾ ਲਓ ਕਿ ਸ਼ਕਤੀ ਵਧੇ ਪੰਥ ਦੀ, ਪੰਥ ਦੀ ਸ਼ਕਤੀ ਵਧ ਕੇ ਪੰਜਾਬ, ਪੰਜਾਬੀਆਂ ਤੇ ਸਰਬੱਤ ਦੇ ਭਲੇ ਦਾ ਕੰਮ ਕਰੀਏ, ਸਾਨੂੰ ਸ਼ਕਤੀ ਦੇਵੇ ਗੁਰੂ, ਜਿਹੜੀ ਕਿ ਸਾਡੇ 'ਚ ਹੈ ਨਹੀਂ। ਅਸੀਂ ਨਿੱਜ ਦੀ ਸੋਚਣ ਲੱਗ ਗਏ ਹਾਂ।
ਨਹੀਂ ਭੁੰਦੜ ਸਾਹਿਬ, ਇਹ ਸਵਾਲ ਇਸ ਕਰਕੇ ਵੀ ਸੀ ਕਿਉਂਕਿ ਜਦੋਂ prem singh ਚੰਦੂਮਾਜਰਾ, ਜਗੀਰ ਕੌਰ ਸਾਰੇ ਅਲੱਗ ਹੋਏ, ਸੁਧਾਰ ਲਹਿਰ ਬਣਾਈ, ਇਹ ਕਹਿ ਦਿੱਤਾ ਗਿਆ ਕਿ ਇਹਨਾਂ ਪਿੱਛੇ ਆਰਐਸਐਸ ਹੈ, ਇਹਨਾਂ ਪਿੱਛੇ bjp ਹੈ।
ਅਸੀਂ ਨਿੱਜ ਤੋਂ ਉੱਚੇ ਉੱਠੀਏ, ਨਿੱਜ ਤੋਂ ਉੱਚੇ ਉੱਠੀਏ।
ਜੇ ਮੈਂ ਸਿੱਧਾ ਪੁੱਛਾਂ ਕਿ ਮਜੀਠੀਆ ਪਿੱਛੇ bjp ਆਰਐਸਐਸ ਹੈ?
ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ ਬਾਈ ਨੇਮ, ਨਾ ਮੈਂ ਮਜੀਠਾ ਜੀ ਨੂੰ, ਨਾ ਮੈਂ ਉਹਨਾਂ ਨੂੰ, ਪਰ ਮੈਂ ਇਹਨਾਂ ਸਾਰਿਆਂ ਨੂੰ ਇਹ ਕਹਿਣਾ ਕਿ ਭਰਾਵੋ, ਜਦੋਂ 10 ਸਾਲ ਰਾਜ ਸੀ, ਮੈਂ ਤਾਂ ਦਿੱਲੀ ਸੀ, ਮੇਰੇ ਤਾਂ ਕਦੇ ਕੋਈ ਦਖਲ ਨਹੀਂ ਸੀ, ਲੇਕਿਨ ਇਹ ਸਾਰੇ ਵੀਰ ਇੱਥੇ ਸੀ ਤੇ ਇਹਨਾਂ ਨੇ ਰਾਜ ਭਾਗ ਮਾਣਿਆ। ਜੇ ਇਹ ਗੱਲਾਂ ਗਲਤ ਸੀ ਤਾਂ ਉਸ ਕੋ ਬੋਲਦੇ ਕਿਉਂ ਨਾ ਬੋਲੇ? ਜੇ ਅੱਜ ਬੋਲੇ ਨੇ ਤਾਂ ਘਰੇ ਬਹਿ ਕੇ ਬੋਲਦੇ, ਉਹ ਤਾਂ ਘਰੇ ਬਹਿ ਕੇ ਹੱਲ ਕਰਦੇ ਡਿਸਕਸ਼ਨ 'ਚ। ਫਿਰ ਜਿਸ ਦਿਨ ਇਹ ਬਿਆਨ ਆਏ ਨੇ, ਅਗਲੇ ਦਿਨ ਸਵਾਲ ਉੱਠਿਆ, ਵਰਕਿੰਗ ਕਮੇਟੀ ਦੀ meeting ਆਈ ਕਿ ਇਹਨਾਂ ਨੂੰ ਪਾਰਟੀ ਤੋਂ ਕੱਢ ਦਿਓ। ਮੈਂ ਕਿਹਾ ਨਾ, ਬਿਲਕੁਲ ਨਹੀਂ।
ਕਿਹਨੂੰ? ਮਜੀਠੀਆ ਨੂੰ ਪਾਰਟੀ ਚੋਂ ਕੱਢਦਾ?
ਨਹੀਂ, ਜਦੋਂ ਪਹਿਲਾਂ 8-9 ਬੰਦਿਆਂ ਦੇ ਬਿਆਨ ਆਏ, ਮਜੀਠਾ ਸਾਹਿਬ ਤਾਂ ਕੱਲ੍ਹ ਬਿਆਨ ਆਇਆ, ਇਹ ਮੰਗ ਉੱਠੀ, ਲੇਕਿਨ ਉਸ ਵੇਲੇ ਤਾਂ ਪੜ੍ਹ ਲਓ ਕਿ ਮੈਂ ਇਕੱਲੇ ਬੰਦੇ ਨੇ ਕਿਹਾ ਕਿ ਨੋ, ਬਿਲਕੁਲ ਨਹੀਂ ਕੱਢਣੇ ਚਾਹੀਦੇ, ਸਾਡੇ ਭਰਾ ਬੋਲ ਬੈਠੇ ਨੇ, ਕੱਲ੍ਹ ਨੂੰ ਸੁਲ੍ਹਾ ਹੋ ਜੂਗੀ, ਤੁਸੀਂ ਕਿਉਂ ਕੱਢਦੇ ਹੋ, ਫੇਰ ਆਉਣਗੇ। ਇਹ ਰਿਕਾਰਡ ਤੇ ਆ, ਜਾ ਕੇ ਪੜ੍ਹ ਲਓ, ਅਸੀਂ ਕੱਢੇ ਨਹੀਂ। ਨਾ ਜੀ, ਜਿੱਥੋਂ ਤੱਕ ਸਵਾਲ akal takhat sahib ਦਾ ਹੈ, ਸਭ ਦਾ ਸਤਿਕਾਰ ਹੈ, ਲੇਕਿਨ ਇੱਕ ਪੱਖ sgpc ਹੈ, ਉਹਦੀ ਅੰਤਰਿਮ ਕਮੇਟੀ ਹੈ, ਇਹ ਫੈਸਲੇ ਉਹਦੇ ਨੇ। ਉਹ ਫੈਸਲੇ ਜਿਹੜੀ ਕਮੇਟੀ ਦੀ ਐਡੀ ਕੁਰਬਾਨੀ ਤੋਂ ਬਾਅਦ ਬਣੀ ਹੈ, ਜਿਹਦਾ ਇੱਕ ਐਕਟ ਹੈ, ਉਸ ਐਕਟ ਦੇ ਉੱਤੇ ਕਿੰਤੂ ਕਰਨਾ, ਅਸੀਂ ਉਸ ਸ਼ਕਤੀ ਦੇ ਹੱਥ ਚਲੇ ਜਾਵਾਂਗੇ ਜਿਸ ਸ਼ਕਤੀ ਨੇ ਉਹ ਸਾਨੂੰ ਅਲੱਗ-ਅਲੱਗ ਕੀਤਾ। ਇਹ ਆਖਰੀ ਸਾਡਾ ਕਿਲ੍ਹਾ ਜਿਹਨੂੰ ਢਾਉਣ ਲੱਗੇ ਨੇ। ਇਸ ਕਰਕੇ ਮੈਂ ਅੱਜ ਵੀ ਮੈਂ ਕਹਿ ਰਿਹਾ
ਲੇਕਿਨ ਸਰ, ਇਹ ਕਿਹਾ ਜਾ ਰਿਹਾ ਕਿ ਪ੍ਰਧਾਨ ਤਾਂ ਪਿੱਛੇ ਹਟ ਗਏ, ਅੰਤਰਿਮ ਕਮੇਟੀ ਦੇ ਜਿਹੜੇ ਬੰਦੇ ਸੀ ਉਹ sukhbir badal ਦੇ ਨੇੜੇ ਸੀ, sukhbir badal ਨੇ ਫੈਸਲਾ ਲਿੱਤਾ ਹੈ ਕਿ jathedar ਬਦਲ ਦਿਓ, ਇਹ ਇਲਜ਼ਾਮ ਲੱਗ ਰਿਹਾ।
ਸਿਰੇ ਕਿਸੇ ਦੇ ਵੀ ਲਾਈ ਜਾਓ, ਭਾਵੇਂ ਧਾਮੀ ਜੀ ਦੇ, ਮੇਰੇ, ਕਿਸੇ ਦੇ ਲਾਈ ਜਾਓ, ਲੇਕਿਨ ਵੀਰੋ ਜਿਹੜੀ ਅੰਤਰਿਮ ਕਮੇਟੀ ਹੈ ਜਾਂ sgpc ਹੈ, ਉਹ ਕਿਸੇ ਦੇ ਮਤਹਿਤ ਨਹੀਂ। ਦੂਜੀ ਗੱਲ, ਕਹਿੰਦੇ ਨੇ ਆਦਰ ਨਹੀਂ ਕਰਦੇ। ਮੈਨੂੰ ਕੱਲ੍ਹ ਪਰਸੋਂ ਕਿਸੇ ਨੇ ਸਵਾਲ ਕੀਤਾ ਕਿ ਹਰਪ੍ਰੀਤ ਸਿੰਘ ਜੀ ਪਾਰਟੀ ਦੇ ਉਲਟ ਬੋਲਦੇ ਨੇ, ਤੁਹਾਡਾ ਕੀ ਵਿਚਾਰ ਹੈ? ਮੈਂ ਕਿਹਾ ਹਰਪ੍ਰੀਤ ਸਿੰਘ ਜੀ ਸਾਬਕਾ jathedar, ਮੈਂ ਅੱਜ ਵੀ ਉਹਨਾਂ ਹੀ ਸਤਿਕਾਰ ਕਰਦਾ। ਉਹਨਾਂ ਦਾ ਫਰਜ਼ ਹੈ ਬੋਲਣਾ ਆਪਦੀ ਮੁਤਾਬਕ ਕਿ ਉਹਨਾਂ ਨੂੰ ਕਿਹੜੀ ਗੱਲ ਸ਼ੋਭਦੀ ਹੈ। ਮੈਨੂੰ ਸ਼ੋਭਦੀ ਹੈ ਕਿ ਮੈਂ ਸਾਬਕਾ jathedar ਦਾ ਵੀ ਮੈਂ ਸਤਿਕਾਰ ਕਰਾਂ।
ਨਹੀਂ, ਸਾਬਕਾ ਬਣਾਇਆ ਵੀ ਤੇ ਜਿਹੜਾ ਇਲਜ਼ਾਮ ਲੱਗਦੇ ਕਿ ਉਹ ਤਾਂ ਚੰਗੇ ਭਲੇ jathedar ਸੀਗੇ, ਬਣਾ ਦਿੱਤਾ ਗਿਆ ਕਮੇਟੀ ਦਾ।
ਨਹੀਂ, ਕਿਸੇ ਨੇ ਮੈਂ ਇਹਨਾਂ ਗੱਲਾਂ 'ਚ ਨਹੀਂ ਜਾਂਦਾ, ਮੈਂ ਕੋਈ ਤਰਕ 'ਚ ਨਹੀਂ ਜਾਂਦਾ, ਮੈਂ ਕਿਸੇ ਕਾਰਨ 'ਚ ਨਹੀਂ ਜਾਂਦਾ। ਉਹ ਅੱਗੇ ਅਵੱਗਿਆ ਹੋ ਜੂ, ਕਿੰਤੂ ਹੋ ਜੂ, ਮੈਂ ਕਿੰਤੂ ਨਹੀਂ ਕਰਨਾ। ਮੈਂ ਅੱਜ ਵੀ ਸਤਿਕਾਰ ਕਰਦਾ ਕਿਉਂਕਿ ਗੁਰੂ ਘਰ ਦੇ ਸੇਵਾਦਾਰ ਹੈ।
akali dal 'ਚ ਤੇ ਇਹ ਮੰਗ ਉੱਠਣ ਲੱਗ ਪਈ ਕਿ jathedar ਨੂੰ ਬਦਲਣ ਵਾਲੇ ਫੈਸਲੇ ਨੂੰ ਵਾਪਸ ਲਿੱਤਾ ਜਾਵੇ। ਕਰਨੈਲ ਸਿੰਘ ਪੀਰ ਮੁਹੰਮਦ ਹੋਰੀ ਕਹਿ ਰਹੇ, ਕਹਿੰਦੇ ਵਾਪਸ ਲੈ ਲਓ ਫੈਸਲੇ ਨੂੰ।
ਮੈਂ ਕਿਸੇ ਦੇ ਬਿਆਨ ਤੇ ਕੋਈ ਟਿੱਪਣੀ ਨਹੀਂ ਕਰਨੀ। ਮੈਂ ਆਪਣੇ ਮੂੰਹ ਚੋਂ ਜੋ ਮੈਥੋਂ ਗੱਲ ਕਹਿਣੀ ਹੈ, ਮੈਂ ਉਨੀ ਕੁ ਗੱਲ ਤੇ ਖੜਾ।
ਇਸ ਕਰਕੇ ਮੈਂ ਤਾਂ ਕਹਿਣਾ ਕਿ ਸਾਨੂੰ ਵਰਤੋਂ ਨਹੀਂ ਕਰਨੀ ਚਾਹੀਦੀ। ਤੇ ਕਿਉਂ ਇਹ ਹਾਲਾਤ ਪੈਦਾ ਹੋਏ, ਉਹ ਪਹਿਲਾਂ ਤਾਂ ਉਹਦੇ ਭਰਤੀ ਤੋਂ, ਭਰਤੀ ਤੇ ਅਸੀਂ ਸਾਰੀ ਗੱਲ ਮੰਨ ਲਈ ਹੈ, ਸਿੰਘ ਸਾਹਿਬ ਨੇ ਤਾਂ ਸਵਾਗਤ ਕਰਤਾ ਹੈ, ਜੇ ਨਹੀਂ ਕੀਤਾ ਬਿਆਨ ਪੜ੍ਹ ਲਓ, ਤੇ ਫਿਰ ਸਾਡੇ ਕਸੂਰ ਕੀ ਰਹਿ ਗਿਆ? ਜਦੋਂ ਸਾਰੀਆਂ ਚੀਜ਼ਾਂ ਅਸੀਂ ਕਹਿਤੀਆਂ, ਟਾਈਮ ਲੈ ਲਓ, ਭਰਤੀ ਦੀ ਕਾਪੀ ਲੈ ਲਓ, ਪੜਤਾਲ ਕਰ ਲਓ, ਆਜੋ ਇਕੱਠੇ ਬੈਠੀਏ, ਜੇ ਨਹੀਂ ਕਿਹਾ ਫੜ ਲੈ।
ਦੇਖੋ, ਅਸੀਂ ਤੇ ਪ੍ਰੈਸ ਨੋਟ ਐਗਜ਼ੈਕਟਿਵ ਕਮੇਟੀ ਜਿਹੜੀ ਨੇ ਫੈਸਲਾ ਕੀਤਾ ਅਕਾਲ ਤਖਤ ਦੇ jathedar ਸਾਹਿਬਾਨ ਦੇ ਬਾਰੇ, ਅਸੀਂ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ, ਸਾਰੇ ਪਾਰਟੀ ਦੀਆਂ ਵਰਕਿੰਗ ਕਮੇਟੀ ਦੀਆਂ ਮੀਟਿੰਗਾਂ 'ਚ ਵੀ ਇਹੋ ਕਹਿੰਦੇ ਰਹੇ, ਮੰਨਦੇ ਵੀ ਆ। ਤੇ ਸਾਡਾ ਤੇ ਇਹ ਪ੍ਰੈਸ ਨੋਟ ਜਾਰੀ ਕਰਨ ਦਾ ਇਹ ਸੀ ਵੀ ਜੇ ਇਸ ਤਰੀਕੇ ਦੇ ਨਾਲ ਸਿੰਘ ਸਾਹਿਬਾਨ ਦੇ ਬਾਰੇ ਫੈਸਲੇ ਲਏ ਜਾਣਗੇ ਜਿਹੜੀ ਉਹਨਾਂ ਦੇ ਤੌਹੀਨ ਕਰਨ ਦੇ ਬਰਾਬਰ ਹੋਊਗਾ, ਤੇ ਇਹ ਕਦਾਚਿਤ ਬਰਾਬਰ ਨਹੀਂ। ਅਸੀਂ ਇਸ ਫੈਸਲੇ ਦੇ ਅਗੇਂਸਟ ਆ, ਅਸੀਂ ਇਹਦੇ ਨਾਲ ਸਹਿਮਤੀ ਪ੍ਰਗਟ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਐਗਜ਼ੈਕਟਿਵ ਨੇ ਫੈਸਲਾ ਗਲਤ ਕੀਤਾ ਔਰ ਦੀਦਾ ਦਨਿਸਤਾ ਜਿਹੜੇ ਬਹੁਤੇ ਕਮੇਟੀ ਦੇ ਮੈਂਬਰ ਵੀ ਸੀ ਉਹਨਾਂ ਨੂੰ ਵੀ ਇਸ ਗੱਲ ਦਾ ਨਹੀਂ ਸੀ ਪਤਾ ਕਿ ਇਹ ਨਾ ਏਜੰਡੇ ਦੇ ਉੱਤੇ ਹੀ, ਨਾ ਏਜੰਡਾ ਕੋਈ ਸ਼ਾਦੀ ਜਾਰੀ ਹੋਇਆ ਤੇ ਨਾ ਹੀ ਸਾਨੂੰ ਇਸ ਗੱਲ ਦਾ ਇਲਮ ਸੀ। ਸ਼੍ਰੋਮਣੀ akali dal ਵਾਲੇ ਸਾਡੇ ਮਾਨਯੋਗ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਸਾਬਕਾ ਜਿਹੜੇ ਆਪਣਾ ਅਸਲੇ ਵਰਕਿੰਗ ਪ੍ਰੈਜ਼ੀਡੈਂਟ ਨੇ ਭੂੰਦੜ ਸਾਹਿਬ, ਬਹੁਤ ਸਿਆਣੇ ਤੇ ਬੜੇ ਪੁਰਾਣੇ ਬੰਦੇ ਨੇ, ਬੜਾ ਉਹਨਾਂ ਦਾ ਤਜਰਬਾ ਆ। ਉਹਨਾਂ ਨੂੰ ਤੇ ਇਹਦੇ ਵਿਵਾਦ ਵਿੱਚ akali dal ਦੇ ਨਾਲ ਆਪਣੇ ਆਪ ਹੀ ਜੋੜ ਕੇ ਇਹ ਗੱਲ ਸਾਬਤ ਕਰਨੀ ਕਿ ਅਸੀਂ ਕਰਵਾਇਆ ਹੈ, ਇਹ ਮੈਂ ਸਮਝਦਾ ਕੋਈ ਸਾਡੇ akali dal ਦੇ ਵੀ ਹਿੱਤ 'ਚ ਨਹੀਂ ਜਾਂਦਾ। ਗੱਲ ਤੇ ਉਹਨਾਂ ਨੇ ਕੀਤਾ ਫੈਸਲਾ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਾਰੇ ਮੰਨਦੇ ਆ ਵੀ akali dal ਦੇ ਬੰਦਿਆਂ ਨੇ ਜਿਤਾਏ ਹੋਏ ਨੇ, ਉਹਨਾਂ ਦੇ ਸ਼੍ਰੋਮਣੀ ਕਮੇਟੀ ਮੈਂਬਰ ਨੇ, ਪਰ ਫਿਰ ਵੀ ਬਾਡੀ ਤੋਂ ਵੱਖਰੀ ਆ। ਫੈਸਲਾ ਤਾਂ ਉਹਨਾਂ ਦੇ ਮੂੰਹ ਰਾਹੀਂ ਹੋਇਆ, ਜੋ ਵੀ ਹੋਇਆ। ਜਾਂ ਤੇ ਫਿਰ ਉਹਨਾਂ ਉਹ ਕਹਿ ਲੂ ਕਹਿੰਦੇ ਕਿ ਸਾਨੂੰ ਇਹਨਾਂ ਨੇ ਕਿਹਾ, ਇਸ ਤਰ੍ਹਾਂ ਕਹਿਣ ਖਾਓ, ਜਦੋਂ ਕੀਤਾ ਉਹਨਾਂ ਨੇ ਆ, ਅਸੀਂ ਕਿਉਂ ਆਖੀਏ ਵੀ ਮੈਂ ਕਹਿ ਕੇ ਘੱਲਿਆ, ਜਾਂ ਆਪਾਂ ਬਦੋ ਬਦੀ ਪ੍ਰੈਸ ਨੋਟ ਜਾਰੀ ਕਰ ਦਈਏ ਵੀ akali dal ਸ਼੍ਰੋਮਣੀ ਕਮੇਟੀ ਦਾ ਵੱਖਰਾ ਇੱਕ ਹੈਗਾ ਯਾਰ ਸੰਵਿਧਾਨ ਆ, ਸ਼੍ਰੋਮਣੀ ਕਮੇਟੀ ਵੱਖਰੀ ਬੜੀ ਵੱਡੀ ਸਾਡੀ ਸੰਸਥਾ ਸਿੱਖਾਂ ਦੀ, ਉਹਦੇ ਫੈਸਲੇ ਨੂੰ ਅਸੀਂ ਕਹੀਏ ਵੀ ਇਹ ਅਸੀਂ ਕਰਵਾਇਆ ਹੈ। ਅੱਗੇ ਇਹ ਗੱਲ ਦਾ ਸਾਡੇ ਉੱਤੇ ਜਿਹੜੇ ਦੋਸ਼ ਲੱਗਦੇ ਨੇ ਸਾਨੂੰ ਉਹ ਤੋਂ ਬਚਣਾ ਚਾਹੀਦਾ।
ਇਹ ਜਿਹੜਾ ਪੀਰ ਮੁਹੰਮਦ ਜੀ ਦਾ ਬਿਆਨ ਆ ਵੀ ਜਿਹੜਾ ਫੈਸਲਾ ਬਦਲਿਆ ਜਾ ਸਕਦਾ, ਇਹਨਾਂ ਤੁਸੀਂ ਕਿੰਨੇ ਕੁ ਸਹਿਮਤ ਹੋ ਸਕਦੇ ਹੋ?
ਵੇਖੋ, ਮੈਂ ਤੇ ਇਹ ਗੱਲ ਜਿਹੜੀ ਆ ਨਾ ਬੜੀ ਅਜੀਬ ਸਮਝਦਾ ਆ ਕਿ ਅੱਜ ਸਵੇਰੇ ਮੈਂ ਵੀ ਪੜ੍ਹਿਆ ਆਇਆ ਤੇ ਹੁਣ ਪੀਰ ਮੁਹੰਮਦ ਜੀ ਹੁਣੀ ਦੱਸ ਸਕਦੇ, ਸਾਡੇ ਵੀਰ ਨੇ ਛੋਟੇ, ਕਿ ਇਹਨੂੰ ਫੈਸਲੇ ਨੂੰ ਬਦਲਣ ਬਾਰੇ ਕੀ ਉਹਨਾਂ ਨੇ ਕੀ ਗੱਲ ਕੀਤੀ ਹੈ, ਕਿਹਦੇ ਨਾਲ ਕੀਤੀ ਆ, ਕਿਸ ਬਿਹਾਫ ਤੇ ਉਹਨਾਂ ਨੇ ਐਡਾ ਵੱਡਾ ਬਿਆਨ ਦਿੱਤਾ ਆ। ਤੇ ਜੇਕਰ ਹੁਣ ਨੂੰ ਬਦਲਣ ਵਾਸਤੇ ਗੱਲ ਕਰਦੇ ਨੇ ਫਿਰ ਤੇ ਤਮਾਸ਼ਾ ਹੀ ਬਣ ਜਾਣ ਵਾਲੀ ਗੱਲ ਹੋ ਗਈ ਨਾ, ਵੀ ਕੱਲ੍ਹ jathedar ਲਾਹ ਦਿਓ, ਅੱਜ ਲਾ ਦਿਓ, ਪਰਸੋਂ ਫਿਰ ਲਾ ਦਿਓ। ਫਿਰ ਗੱਲ ਜਿਹੜੀ ਹੈਗੀ ਆ ਹੁਣ ਜਿਹਨਾਂ ਦੇ ਐਲਾਨ ਕੀਤੇ ਉਹਨਾਂ ਨੂੰ ਕੀ ਕਹਿਣਗੇ? ਇਹ ਮਤਲਬ ਜਿਹੜਾ ਸਾਡੀ ਪੋਜੀਸ਼ਨ ਖਰਾਬ ਹੁੰਦੀ।
ਬਿਲਕੁਲ, ਤਾਂ ਦੂਜੇ ਪਾਸੇ ਜਥੇਦਾਰਾਂ ਦੀ ਮੁੜ ਬਹਾਲੀ ਦੀ ਮੰਗ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਅਕਾਲੀ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਨੇ ਮੰਗ ਕੀਤੀ ਹੈ ਜਥੇਦਾਰਾਂ ਨੂੰ ਹਟਾਉਣ ਵਾਲਾ ਫੈਸਲਾ ਵਾਪਸ ਲਿਆ ਜਾਵੇ। ਉਹਨਾਂ ਕਿਹਾ ਕਿ ਕਰਨੈਲ ਨਾਲ ਹੀ ਉਹਨਾਂ ਕਿਹਾ ਕਿ ਅੰਤਰਿਮ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਪੰਥ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਤੁਰੰਤ ਇਹ ਫੈਸਲਾ ਵਾਪਸ ਲਿਆ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਸਿੰਘ ਸਾਹਿਬਾਨ ਦੇ ਰੁਤਬੇ ਨੂੰ ਬਰਕਰਾਰ ਰੱਖਣ ਲਈ ਹਰ ਸੰਭਵ ਕੁਰਬਾਨੀ ਦੇਣ ਨੂੰ ਅਸੀਂ ਤਿਆਰ ਹਾਂ। ਘਰ ਬੈਠਣ ਦੀ ਥਾਂ ਆਪਣੀ ਜ਼ਿੰਮੇਵਾਰੀ ਨਿਭਾਉਣ ਹਰਜਿੰਦਰ ਸਿੰਘ ਧਾਮੀ, ਇਹ ਵੀ ਉਹਨਾਂ ਵੱਲੋਂ ਕਿਹਾ ਗਿਆ। ਤਾਂ ਦੱਸ ਦਈਏ ਕਿ ਅੱਜ ਸਵੇਰੇ ਸਾਬਕਾ jathedar giani raghbir singh ਨੂੰ ਮਿਲੇ ਸਨ ਕਰਨੈਲ ਸਿੰਘ ਪੀਰ ਮੁਹੰਮਦ, ਜਿਸ ਤੋਂ ਬਾਅਦ ਉਹਨਾਂ ਮੰਗ ਕੀਤੀ ਹੈ ਕਿ ਜਥੇਦਾਰਾਂ ਨੂੰ ਹਟਾਉਣ ਵਾਲਾ ਫੈਸਲਾ ਇਹ ਵਾਪਸ ਲਿਆ ਜਾਣਾ ਚਾਹੀਦਾ ਹੈ। ਨਾਲ ਹੀ ਉਹਨਾਂ ਅੰਤਰਿਮ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਪੰਥ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਇਹ ਫੈਸਲਾ ਵਾਪਸ ਲਿਆ ਜਾਣਾ ਚਾਹੀਦਾ ਤੇ ਸਿੰਘ ਸਾਹਿਬਾਨ ਦੇ ਰੁਤਬੇ ਨੂੰ ਬਰਕਰਾਰ ਰੱਖਣ ਲਈ ਹਰ ਸੰਭਵ ਕੁਰਬਾਨੀ ਦੇਣ ਨੂੰ ਤਿਆਰ ਹਾਂ। ਤਾਂ ਅੱਜ ਸਵੇਰੇ ਕਰਨੈਲ ਸਿੰਘ ਪੀਰ ਮੁਹੰਮਦ ਜੋ ਹੈ ਸਾਬਕਾ jathedar giani raghbir singh ਨਾਲ ਮੁਲਾਕਾਤ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਮੰਗ ਕੀਤੀ ਹੈ ਕਿ ਇਹ ਫੈਸਲਾ ਵਾਪਸ ਲਿਆ ਜਾਣਾ ਚਾਹੀਦਾ ਹੈ ਜੋ jathedar ਨੂੰ ਹਟਾਉਣ ਵਾਲਾ। ਹਾਲਾਂਕਿ ਸ਼੍ਰੀ akal takhat sahib ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵੇਂ jathedar ਨਿਯੁਕਤ ਕਰ ਦਿੱਤੇ ਗਏ ਨੇ। kuldeep singh gargaj ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਵੀ ਨਵੇਂ jathedar ਲਗਾ ਦਿੱਤੇ ਗਏ ਨੇ। ਪਰ ਇਸ ਵਿਚਾਲੇ ਅਕਾਲੀ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਮੰਗ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਜਥੇਦਾਰਾਂ ਨੂੰ ਮੁੜ ਬਹਾਲ ਕੀਤਾ ਜਾਣਾ ਚਾਹੀਦਾ ਹੈ ਤੇ ਇਸ ਫੈਸਲੇ ਨੂੰ ਵਾਪਸ ਲਿਆ ਜਾਣਾ ਚਾਹੀਦਾ ਹੈ ਜੋ jathedar ਨੂੰ ਹਟਾਉਣ ਵਾਲਾ ਫੈਸਲਾ ਹੈ। ਨਾਲ ਹੀ ਉਹਨੇ ਅੰਤਰਿਮ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਪੰਥ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਇਸ ਫੈਸਲੇ ਨੂੰ ਵਾਪਸ ਲਿਆ ਜਾਵੇ ਤੇ ਸਿੰਘ ਸਾਹਿਬਾਨ ਦੇ ਰੁਤਬੇ ਨੂੰ ਬਰਕਰਾਰ ਰੱਖਣ ਲਈ ਹਰ ਸੰਭਵ ਕੁਰਬਾਨੀ ਦੇਣ ਨੂੰ ਅਸੀਂ ਤਿਆਰ ਹਾਂ। ਤਾਂ ਬਿਲਕੁਲ jathedar ਜੋ ਹੈ ਸ਼੍ਰੀ akal takhat sahib ਦੇ jathedar giani raghbir singh ਨੂੰ ਹਟਾ ਦਿੱਤਾ ਗਿਆ। ਇਸ ਵਿਚਾਲੇ ਜੋ ਹੈ ਗਿਆਨੀ ਸੁਲਤਾਨ ਸਿੰਘ ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ jathedar ਸਨ, ਉਹਨਾਂ ਨੂੰ ਵੀ ਹਟਾਇਆ ਗਿਆ, ਜਿਸ ਤੋਂ ਬਾਅਦ ਲਗਾਤਾਰ ਕਈਆਂ ਵੱਲੋਂ, ਕਈ ਆਗੂਆਂ ਵੱਲੋਂ ਇਸ ਤੇ ਸਹਿਮਤੀ ਜਤਾਈ ਜਾਂਦੀ ਹੈ, ਪਰ ਕਈ ਆਗੂ ਇਸ ਤੇ ਅਸਹਿਮਤੀ ਜਤਾਉਂਦੇ ਨਜ਼ਰ ਆਉਂਦੇ ਨੇ। bikramsinghmajithia ਵੀ ਇਸ ਫੈਸਲੇ ਤੇ ਉਹਨਾਂ ਵੱਲੋਂ ਅਸਹਿਮਤੀ ਜਤਾਈ ਜਾਂਦੀ ਹੈ, ਜਿਸ ਤੋਂ ਬਾਅਦ ਅਕਾਲੀ ਆਗੂ ਕਈ ਉਹਨਾਂ ਦੇ ਹੱਕ ਦੇ ਵਿੱਚ ਨੇ ਤੇ ਕਈ ਉਹਨਾਂ ਦਾ ਵਿਰੋਧ ਕਰ ਰਹੇ ਨੇ। ਇਸ ਵਿਚਾਲੇ ਹੁਣ ਕਰਨੈਲ ਸਿੰਘ ਪੀਰ ਮੁਹੰਮਦ ਨੇ ਮੰਗ ਕੀਤੀ ਹੈ ਕਿ ਜੋ ਜਥੇਦਾਰਾਂ ਨੂੰ ਹਟਾਉਣ ਵਾਲਾ ਫੈਸਲਾ ਇਸ ਨੂੰ ਵਾਪਸ ਲਿਆ ਜਾਣਾ ਚਾਹੀਦਾ ਹੈ। ਨਾਲ ਹੀ ਉਹ ਅੰਤਰਿਮ ਕਮੇਟੀ ਨੂੰ ਵੀ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਪੰਥ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਇਸ ਫੈਸਲੇ ਨੂੰ ਵਾਪਸ ਲਿਆ ਜਾਵੇ ਤੇ ਨਾਲ ਹੀ ਉਹਨਾਂ ਕਿਹਾ ਕਿ ਸਿੰਘ ਸਾਹਿਬਾਨ ਦੇ ਰੁਤਬੇ ਨੂੰ ਬਰਕਰਾਰ ਰੱਖਣ ਲਈ ਹਰ ਸੰਭਵ ਕੁਰਬਾਨੀ ਦੇਣ ਨੂੰ ਅਸੀਂ ਤਿਆਰ ਹਾਂ। ਇਸ ਦੇ ਨਾਲ ਹੀ ਉਹਨਾਂ ਹਰਜਿੰਦਰ ਸਿੰਘ ਧਾਮੀ ਨੂੰ ਵੀ ਕਿਹਾ ਕਿ ਉਹ ਘਰ ਬੈਠਣ ਦੀ ਥਾਂ ਆਪਣੀ ਜ਼ਿੰਮੇਵਾਰੀ ਨਿਭਾਉਣ। ਤਾਂ ਅੱਜ ਸਵੇਰੇ ਹੀ ਹੈ ਜੋ ਕਰਨੈਲ ਸਿੰਘ ਪੀਰ ਮੁਹੰਮਦ ਉਹਨਾਂ ਵੱਲੋਂ ਸਾਬਕਾ jathedar giani raghbir singh ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਬਿਆਨ ਦਿੱਤਾ ਹੈ ਕਿ ਜਥੇਦਾਰਾਂ ਨੂੰ ਮੁੜ ਬਹਾਲ ਕੀਤਾ ਜਾਣਾ ਚਾਹੀਦਾ ਹੈ ਤੇ ਜਥੇਦਾਰਾਂ ਨੂੰ ਹਟਾਉਣ ਵਾਲਾ ਜੋ ਫੈਸਲਾ ਹੈ ਉਹ ਵਾਪਸ ਲਿਆ ਜਾਣਾ ਚਾਹੀਦਾ ਹੈ। ਤਾਂ ਲਗਾਤਾਰ ਇਸ ਤੇ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਜਥੇਦਾਰਾਂ ਨੂੰ ਹਟਾਇਆ ਜਾਂਦਾ, ਹਾਲਾਂਕਿ ਅੰਤਰਿਮ ਕਮੇਟੀ ਵੱਲੋਂ meeting ਕੀਤੀ ਜਾਂਦੀ ਹੈ ਜਿਸ ਦੇ ਵਿੱਚ ਫੈਸਲਾ ਹੋਣਾ ਸੀ ਕਿ ਧਾਮੀ ਦਾ ਜੋ ਅਸਤੀਫਾ ਹੈ ਉਸ ਨੂੰ ਮਨਜ਼ੂਰ ਕੀਤਾ ਜਾਵੇ ਜਾਂ ਨਹੀਂ, ਪਰ ਇਸ ਵਿਚਾਲੇ ਵੱਡੀ ਖਬਰ ਸਾਹਮਣੇ ਆਉਂਦੀ ਹੈ ਕਿ giani raghbir singh ਜੋ ਹੈ ਉਹਨਾਂ ਨੂੰ ਹਟਾ ਦਿੱਤਾ ਜਾਂਦਾ ਜਥੇਦਾਰੀ ਤੋਂ। ਇਸ ਦੇ ਨਾਲ ਹੀ ਜੋ ਗਿਆਨੀ ਸੁਲਤਾਨ ਸਿੰਘ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ jathedar ਸਨ ਉਹਨਾਂ ਨੂੰ ਹਟਾ ਦਿੱਤਾ ਜਾਂਦਾ। ਤਾਂ ਇਸ ਤੇ ਹੋਰ ਗੱਲਬਾਤ ਕਰਦੇ ਹਾਂ, ਕਰਨੈਲ ਸਿੰਘ ਪੀਰ ਮੁਹੰਮਦ ਅਕਾਲੀ ਆਗੂ ਜੋ ਹੈ ਖੁਦ ਜੁੜ ਚੁੱਕੇ ਨੇ ਫੋਨ ਲਾਈਨ ਤੇ। ਤਾਂ ਬਹੁਤ ਬਹੁਤ ਸਵਾਗਤ ਹੈ ਕਰਨੈਲ ਸਿੰਘ ਪੀਰ ਮੁਹੰਮਦ ਜੀ। ਤਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜੋ ਤੁਸੀਂ ਮੰਗ ਕੀਤੀ ਹੈ ਕਿ ਮੁੜ ਬਹਾਲ ਕੀਤਾ ਜਾਣਾ ਚਾਹੀਦਾ ਹੈ, ਜਥੇਦਾਰਾਂ ਨੂੰ ਹਟਾਉਣ ਵਾਲਾ ਜੋ ਫੈਸਲਾ ਹੈ ਵਾਪਸ ਲਿਆ ਜਾਣਾ ਚਾਹੀਦਾ ਹੈ, ਤਾਂ ਜਾਣਨਾ ਚਾਹਾਂਗੇ ਕਿ ਇਸ ਤਰ੍ਹਾਂ ਦਾ ਪ੍ਰੋਸੀਜਰ ਹੈ ਕੋਈ ਕਿ ਇਸ ਫੈਸਲੇ ਨੂੰ ਜੋ ਹੈ ਵਾਪਸ ਲਿਆ ਜਾ ਸਕਦਾ ਹੈ?
ਬਿਲਕੁਲ ਜੀ, ਪ੍ਰੋਸੀਜਰ ਹੈਗਾ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਏ, ਉਹ ਕਈ ਵਾਰ ਆਪਣੇ ਕੀਤੇ ਫੈਸਲੇ ਵਾਪਸ ਲੈਂਦੀ ਰਹੀ ਹੈ ਪਹਿਲਾਂ ਵੀ, ਤੇ ਇਹ ਤਾਂ ਕੌਮ ਦੀ ਆ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮਸਲਾ ਹੈ ਔਰ ਜਿਸ ਦੇ ਵਿੱਚ ਅੰਤਰਿਮ ਕਮੇਟੀ ਦੇ ਬਹੁਤ ਸਾਰੇ ਮੈਂਬਰ ਇਹ ਕਹਿ ਵੀ ਚੁੱਕੇ ਨੇ, ਈਵਨ ਚੀਫ ਸੈਕਟਰੀ ਜਿਹੜੇ ਆ ਕੁਲਵੰਤ ਸਿੰਘ ਮੰਨਣ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਸ ਫੈਸਲੇ ਦੇ ਉੱਤੇ ਸਾਨੂੰ ਵਿਚਾਰ ਕਰਨੀ ਚਾਹੀਦੀ ਹੈ।
ਜੀ ਜੀ
ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਅੱਜ ਮੈਂ jathedar ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਹਟਾਏ ਗਏ ਨੇ giani raghbir singh ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੂੰ ਮਿਲ ਕੇ ਆਇਆ, ਉਹਨਾਂ ਨੂੰ ਵੀ ਇਹੋ ਬੇਨਤੀ ਕੀਤੀ ਹੈ।
ਜੀ
ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨਾਲ ਵੀ ਫੋਨ ਤੇ ਗੱਲਬਾਤ ਹੋਈ ਹੈ, ਉਹਨਾਂ ਨੂੰ ਵੀ ਇਹੋ ਬੇਨਤੀ ਕੀਤੀ ਹੈ ਕਿ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ ਇਹਨਾਂ ਨੂੰ ਲਵਾਰਸ ਨਾ ਛੱਡਿਆ ਜਾਵੇ ਔਰ ਇਹ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ ਔਰ ਪੰਥ ਨੂੰ ਦਰਪੇਸ਼ ਮੁਸ਼ਕਲਾਂ ਦੇ ਵਿੱਚੋਂ ਕੱਢਣ ਦੀ ਲੋੜ ਏ।
ਜੀ ਜੀ ਜੀ
ਸਾਡੇ ਸਾਹਮਣੇ ਤਾਂ ਬੜੀਆਂ ਵੱਡੀਆਂ ਚੁਣੌਤੀਆਂ ਹੋਰ ਨੇ ਤੇ ਅਸੀਂ ਕਿਹੜੇ ਕੰਮਾਂ ਦੇ ਵਿੱਚ ਉਲਝੇ ਪਏ ਹਾਂ ਕਿ ਇਹ ਜਿਹੜਾ ਪਰਸਨੈਲਿਟੀ ਕਲੈਸ਼ ਏ ਇਹਨੂੰ ਖਤਮ ਕੀਤਾ ਜਾਵੇ ਔਰ ਕੌਮ ਦੀਆਂ ਭਾਵਨਾਵਾਂ ਅਨੁਸਾਰ ਇਕਜੁੱਟਤਾ ਦਿਖਾਈ ਜਾਵੇ ਔਰ ਉਸ ਦੇ ਲਈ ਅਕਾਲੀ ਲੀਡਰਸ਼ਿਪ ਜਿਹੜੀ ਹੈ, ਜਿਸ ਦੇ ਇਸ ਵੇਲੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹ ਇਹਨਾਂ ਸਾਰਿਆਂ ਨੂੰ ਇਕਜੁੱਟ ਕਰਨ ਲਈ ਆਪਣੀਆਂ ਸੇਵਾਵਾਂ ਦੇਣ।
ਜੀ ਜੀ ਜੀ। ਪਰ ਕਰਨੈਲ ਜੀ, ਜਾਣਨਾ ਚਾਹਾਂਗੇ ਜਿਸ ਤਰ੍ਹਾਂ ਨਵੇਂ jathedar ਜੋ ਹੈ ਨਿਯੁਕਤ ਕਰ ਦਿੱਤੇ ਗਏ ਨੇ ਤਿੰਨਾਂ ਤਖਤ ਸਾਹਿਬਾਨਾਂ ਦੇ, ਤਾਂ ਇਸ ਵਿਚਾਲੇ ਜੇ ਫੈਸਲਾ ਬਦਲਿਆ ਜਾਂਦਾ ਹੈ ਤਾਂ ਦੁਬਾਰਾ ਜੋ ਨਵੇਂ jathedar ਨੇ ਉਹਨਾਂ ਨੂੰ ਦੁਬਾਰਾ ਹਟਾਇਆ ਜਾਵੇਗਾ ਤੇ ਦੁਬਾਰਾ ਇਸ ਤੇ ਜੋ ਹੈ ਬਦਲਿਆ ਜਾਵੇਗਾ ਉਹਨਾਂ ਨੂੰ?
ਦੇਖੋ ਜੀ, ਪੰਥ ਦੇ ਪ੍ਰਚਾਰ ਲਈ, ਪੰਥ ਦੇ ਭਲੇ ਲਈ, ਪੰਥ ਦੀ ਚੜ੍ਹਦੀ ਕਲਾ ਲਈ ਔਰ ਇੱਕ ਜਿਹੜਾ ਅੱਛਾ ਮਾਹੌਲ ਪੈਦਾ ਕਰਨ ਲਈ ਜੇ ਕੁਝ ਫੈਸਲਿਆਂ ਦੇ ਵਿੱਚ ਤਬਦੀਲੀ ਆਉਂਦੀ ਹੈ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ।
ਜੀ। ਤਾਂ ਇਸ ਵਿਚਾਲੇ ਮਤਲਬ ਉਹਨਾਂ ਜੋ ਨਵੇਂ jathedar ਨੇ ਉਹਨਾਂ ਨੂੰ ਦੁਬਾਰਾ ਹਟਾ ਦਿੱਤਾ ਜਾਵੇਗਾ ਅਹੁਦੇ ਤੋਂ ਫਿਰ ਇਸ ਤਰ੍ਹਾਂ?
ਨਹੀਂ, ਮੈਂ ਜਿਹੜੀ ਗੱਲ ਕਹਿਣਾ, ਮੇਰਾ ਤਾਂ ਇੱਕ ਵਿਚਾਰ ਏ, ਮੈਂ ਵੀ ਸ਼੍ਰੋਮਣੀ akali dal ਦਾ ਹਿੱਸਾ ਤੇ ਜੋ ਮੇਰੇ ਵਿਚਾਰ ਨੇ, ਇੱਕ ਮੈਂ ਸਿੱਖ ਵੀ ਹਾਂ ਔਰ ਗੁਰੂ ਦੇ ਸਿੱਖ ਦਾ ਫਰਜ਼ ਬਣਦਾ ਹੈ ਕਿ ਉਹ ਆਪਣੀਆਂ ਭਾਵਨਾਵਾਂ ਦਾ ਜਿਹੜਾ ਇਜ਼ਹਾਰ ਕਰੇ।
ਜੀ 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 ਬਿਲਕੁਲ, ਬਹੁਤ ਬਹੁਤ ਧੰਨਵਾਦ। ਕਰਨੈਲ ਸਿੰਘ ਪੀਰ ਮੁਹੰਮਦ ਜੁੜੇ ਸਨ, ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਜਥੇਦਾਰਾਂ ਦੀ ਮੁੜ ਬਹਾਲੀ ਦੀ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਥੇਦਾਰਾਂ ਨੂੰ ਜੋ ਹਟਾਉਣ ਵਾਲਾ ਫੈਸਲਾ ਇਸ ਨੂੰ ਵਾਪਸ ਲਿਆ ਜਾਣਾ ਚਾਹੀਦਾ ਹੈ। ਨਾਲ ਹੀ ਉਹਨਾਂ ਅੰਤਰਿਮ ਕਮੇਟੀ ਨੂੰ ਵੀ ਅਪੀਲ ਕੀਤੀ ਹੈ ਕਿ ਜੋ ਪੰਥ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਮੁੱਖ ਰੱਖਿਆ ਜਾਣਾ ਚਾਹੀਦਾ ਹੈ ਤੇ ਜੋ ਸਿੰਘ ਸਾਹਿਬਾਨਾਂ ਦਾ ਜੋ ਸਨਮਾਨ ਹੈ ਉਹ ਬਰਕਰਾਰ ਰਹਿਣਾ ਚਾਹੀਦਾ ਹੈ। ਨਾਲ ਹੀ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ SGPC ਅੰਤਰਿਮ ਕਮੇਟੀ ਜੋ ਹੈ ਉਹਨਾਂ ਕੋਲ ਅਧਿਕਾਰ ਹੈ, ਉਹ ਦੁਬਾਰਾ meeting ਬੁਲਾ ਕੇ ਇਸ ਤੇ ਫੈਸਲਾ ਕਰ ਸਕਦੇ ਨੇ ਕਿ ਜਥੇਦਾਰਾਂ ਨੂੰ ਜੋ ਹੈ ਮੁੜ ਬਹਾਲ ਕੀਤਾ ਜਾਵੇ। ਇਸ ਵਿਚਾਲੇ ਮੰਗ ਕੀਤੀ ਗਈ ਹੈ ਉਹਨਾਂ ਵੱਲੋਂ ਕਿ ਜਥੇਦਾਰਾਂ ਨੂੰ ਮੁੜ ਬਹਾਲ ਕੀਤਾ ਜਾਣਾ ਚਾਹੀਦਾ ਹੈ। ਤੇ ਅੱਜ ਸਵੇਰੇ ਹੀ ਉਹਨਾਂ ਵੱਲੋਂ ਜੋ ਹੈ ਸਾਬਕਾ jathedar ਜੋ ਹੈ giani raghbir singh ਨਾਲ ਮੁਲਾਕਾਤ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਥੇਦਾਰਾਂ ਦੀ ਮੁੜ ਬਹਾਲੀ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਦੂਜੇ ਪਾਸੇ ਮਜੀਠੀਆ ਦੀ ਬਗਾਵਤ ਤੇ ਸਾਬਕਾ jathedar giani raghbir singh ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਸਮਝਣ ਵਾਲਿਆਂ 'ਚ ਰੋਸ ਹੈ। ਰੋਸ ਵਜੋਂ ਅਕਾਲੀ ਆਗੂ ਜੋ ਨੇ ਅਸਤੀਫੇ ਦੇ ਰਹੇ ਨੇ, ਸੰਸਥਾਵਾਂ ਦਾ ਸਨਮਾਨ ਬਰਕਰਾਰ ਰਹਿਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਥ 'ਚ ਜੋ ਵਾਪਰ ਰਿਹਾ ਉਹ ਨਹੀਂ ਵਾਪਰਨਾ ਚਾਹੀਦਾ ਸੀ। ਤਾਂ ਜੋ ਮਜੀਠੀਆ ਵੱਲੋਂ ਜੋ ਹੈ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਤੇ ਜੋ ਹੈ jathedar ਮਜੀਠੀਆ ਜੋ ਹੈ ਉਹਨਾਂ ਵੱਲੋਂ ਅਸਹਿਮਤੀ ਜਤਾਈ ਜਾਂਦੀ ਹੈ ਤੇ ਇਸ ਵਿਚਾਲੇ ਕਈ ਅਕਾਲੀ ਆਗੂ ਜੋ ਨੇ ਉਹ ਵੀ ਉਹਨਾਂ ਦਾ ਸਾਥ ਦਿੰਦੇ ਨੇ ਤੇ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੰਦੇ ਨਜ਼ਰ ਆਉਂਦੇ ਨੇ। ਇਸ ਵਿਚਾਲੇ ਹੁਣ giani raghbir singh ਜੋ ਹੈ ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਜੋ ਪੰਥ ਨੂੰ ਜੋ ਹੈ ਚਾਹੁੰਦੇ ਨੇ, ਜੋ ਪੰਥ ਨੂੰ ਪਿਆਰ ਕਰਦੇ ਨੇ, ਉਹਨਾਂ ਵਿੱਚ ਰੋਸ ਹੈ ਇਸ ਫੈਸਲੇ ਨੂੰ ਲੈ ਕੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਰੋਸ ਵਜੋਂ ਜੋ ਹੈ ਕਈ ਅਕਾਲੀ ਆਗੂ ਜੋ ਹੈ ਅਸਤੀਫਾ ਦੇ ਰਹੇ ਨੇ, ਸੰਸਥਾਵਾਂ ਦਾ ਸਨਮਾਨ ਬਰਕਰਾਰ ਰਹਿਣਾ ਚਾਹੀਦਾ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਥ 'ਚ ਜੋ ਵਾਪਰ ਰਿਹਾ ਉਹ ਨਹੀਂ ਵਾਪਰਨਾ ਚਾਹੀਦਾ ਸੀ।
ਸਾਹਿਬ ਦੇ ਮਾਣ ਮਰਿਆਦਾ ਦਾ ਮਸਲਾ ਹੈ ਔਰ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੇ ਰੋਸ ਵਜੋਂ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਹੈ, ਕਿਉਂਕਿ ਤਖਤ ਸਾਹਿਬ ਦੀ ਮੇਰੀ
ਅਰੇ ਲਾਈਵ ਫਰੇਮ ਕੀਤਾ।
ਚੱਲ ਰਿਹਾ ਲਾਈਵ।
ਇੱਕੋ ਗੱਲ ਰਹੀ ਹੈ ਕਿ ਪਦਵੀਆਂ ਦਾ ਔਰ ਸਥਾਨਾਂ ਦਾ, ਸੰਸਥਾਵਾਂ ਦਾ ਜਿਹੜਾ ਸਨਮਾਨ ਹੈ ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ।
ਭਾਜੀ ਭਾਈ ਆਈਡੀ ਚੈੱਕ ਕਰਾ ਲਓ।
ਔਰ ਇਹ ਸੰਸਥਾਵਾਂ ਦੇ ਸਨਮਾਨ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਜਦੋਂ ਕੋਈ ਐਸੀ ਘਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ, ਉਹਨਾਂ ਦੇ ਮਨਾਂ ਵਿੱਚ ਜਿਹੜਾ ਰੋਸ ਆਉਣਾ ਉਹ ਸੁਭਾਵਿਕ ਹੈ, ਕਿਉਂਕਿ ਹਰ ਬੰਦਾ, ਹਰ ਸਿੱਖ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ ਹੈ, ਇੱਥੋਂ ਦੇ ਹੁਕਮ ਨੂੰ ਉਡੀਕਦਾ ਹੈ, ਇੱਥੋਂ ਦੇ ਹੁਕਮਾਂ ਦੀ ਉਹ ਤਾਮੀਲ ਕਰਦਾ ਹੈ।
ਉੱਪਰ ਕੁਛ ਕਰੇਗਾ, ਥੱਲੇ ਕੁਛ ਕਰੇਗਾ। ਏਜੰਸੀ ਦਿਖ ਰਹੀ। ਉਹ ਦਿਨ ਪਤਾ ਕੀ ਕਹਿ ਕੇ ਗਿਆ? ਮੈਂ ਸਿੰਘ ਸਾਹਿਬ ਦੇ ਬੇਟੇ ਦਾ ਪਤਾ ਲੈਣ ਆਇਆ। ਇਹ ਖਬਰ ਸੀ ਕੋਈ? ਤੁਹਾਨੂੰ 4 ਘੰਟੇ ਵੇਸਟ ਕਰਾ ਤੇ ਤਾਂ ਮੈਂ ਸਾਡੇ ਮੀਂਹ 'ਚ ਖਲੋਤੇ ਰਹੇ ਭਾਜੀ। ਥੋੜਾ ਠੀਕ ਹੈ।
ਤੇ ਜਦੋਂ ਐਸੇ ਵਰਤਾਰੇ ਇਹਨਾਂ ਪਾਵਨ ਸਥਾਨਾਂ ਤੇ ਵਾਪਰਨੇ ਸ਼ੁਰੂ ਹੋ ਜਾਣ ਤੇ ਉਹਨਾਂ ਸਿੱਖਾਂ ਦੇ ਮਨ ਵਿੱਚ ਜਿਹੜਾ ਉਹ ਦੁੱਖ ਜ਼ਰੂਰ ਆ ਜਾਂਦਾ।
ਨੀਵਾਂ ਕਰ ਲਵਾਂ ਹੁਣ ਥੋੜਾ।
ਧੰਨਵਾਦ।
ਮਜੀਠੀਆ ਦੇ ਬਿਆਨ ਤੋਂ ਬਾਅਦ akali dal 'ਚ ਜ਼ਬਰਦਸਤ ਸਿਆਸੀ ਭੁਚਾਲ ਜੋ ਹੈ ਉਹ ਵੀ ਨਜ਼ਰ ਆ ਰਿਹਾ। ਹੁਣ ਮੋਗਾ 'ਚ ਪਾਰਟੀ ਲੀਡਰਾਂ ਨੇ ਮਜੀਠੀਆ ਨਾਲ ਸਹਿਮਤੀ ਜਤਾਈ ਹੈ। ਸਾਬਕਾ ਮੰਤਰੀ jathedar ਤੋਤਾ ਸਿੰਘ ਦੇ ਬੇਟੇ ਦੀ ਮਜੀਠੀਆ ਨੂੰ ਜੋ ਹੈ ਉਹਨਾਂ ਨੇ ਹਮਾਇਤ ਦਿੱਤੀ ਹੈ। ਨਾਲ ਹੀ ਦੱਸ ਦਈਏ ਕਿ ਬਰਜਿੰਦਰ ਸਿੰਘ ਮੱਖਣ ਜੋ ਬਰਾੜ ਨੇ ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ jathedar ਨੂੰ ਹਟਾਉਣ ਦੇ ਫੈਸਲੇ ਨਾਲ ਉਹ ਸਹਿਮਤ ਨਹੀਂ ਨੇ। ਤਾਂ ਜੋ ਮਜੀਠੀਆ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਜੋ ਅਸਹਿਮਤੀ ਉਹਨਾਂ ਵੱਲੋਂ ਜਤਾਈ ਗਈ, ਉਸ ਤੋਂ ਬਾਅਦ ਸ਼੍ਰੋਮਣੀ akali dal 'ਚ ਜੋ ਹੈ ਸਿਆਸੀ ਭੁਚਾਲ ਮਚਦਾ ਨਜ਼ਰ ਆ ਰਿਹਾ ਹੈ ਤੇ ਜੋ ਪਾਰਟੀ ਲੀਡਰ ਨੇ ਮਜੀਠੀਆ ਨਾਲ ਸਹਿਮਤੀ ਜਤਾਉਂਦੇ ਨਜ਼ਰ ਆ ਰਹੇ ਨੇ। ਜੋ ਸਾਬਕਾ ਮੰਤਰੀ jathedar ਤੋਤਾ ਸਿੰਘ ਨੇ ਉਹਨਾਂ ਦੇ ਬੇਟੇ ਬਰਜਿੰਦਰ ਸਿੰਘ ਮੱਖਣ ਬਰਾੜ ਜੋ ਹੈ ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ jathedar ਨੂੰ ਹਟਾਉਣ ਦੇ ਫੈਸਲੇ ਨਾਲ ਉਹ ਬਿਲਕੁਲ ਵੀ ਸਹਿਮਤ ਨਹੀਂ ਨੇ।
ਇਸ ਗੱਲ ਦਾ ਬਹੁਤ ਜ਼ਿਆਦਾ ਸਾਨੂੰ ਬੜਾ ਹੀ ਇਸ ਗੱਲ ਦਾ ਬਹੁਤ ਜ਼ਿਆਦਾ ਮਨ ਨੂੰ ਹਿਰਦਾ ਸਾਡਾ ਬਲੂੰਦਰਿਆ ਗਿਆ, ਜਿਹੜਾ ਪਿਛਲੇ ਦਿਨੀ ਅੰਤਰਿਮ ਕਮੇਟੀ ਨੇ ਜੋ ਮਤਾ ਪਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਸਾਹਿਬ ਹੋਰਾਂ ਨੂੰ ਫਾਰਗ ਕੀਤਾ। ਬਹੁਤ ਹੀ ਅਫਸੋਸਜਨਕ ਹੈ। ਕੋਈ ਸਮਾਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਦੇਖਦੇ ਹਾਂ, ਰੋਮ ਦੇ ਪੋਪ ਦੇ ਨਾਲ ਸਾਡੇ ਇਸ ਅਹੁਦੇ ਦਾ ਜਿਹੜੀ ਤੁਲਨਾ ਕੀਤੀ ਜਾਂਦੀ ਸੀ, ਪਰ ਇਸ ਤਰੀਕੇ ਨਾਲ ਹਟਾਏ ਜਾਣਾ, ਉਤਾਰੇ ਜਾਣਾ ਇੱਕ ਸਾਡੇ ਲਈ ਮੈਂ ਸਮਝਦਾ ਬਹੁਤ ਹੀ ਵੱਡਾ ਜਿਹੜਾ ਕਿ ਮਨ ਨੂੰ ਠੇਸ ਪਹੁੰਚਾਉਣ ਵਾਲਾ ਫੈਸਲਾ।
ਔਰ ਮੈਂ ਇਹ ਜ਼ਰੂਰ ਵੇਰਵਾ ਦੇਵਾਂ ਕਿ ਸਾਡੇ ਇਤਿਹਾਸ ਵਿੱਚ ਅਕਾਲੀ ਫੂਲਾ ਸਿੰਘ jathedar ਸ੍ਰੀ ਅਕਾਲ ਤਖਤ ਸਾਹਿਬ, ਬੜਾ ਸਤਿਕਾਰ ਸੀ ਉਹਨਾਂ ਦਾ। ਔਰ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਕੋਈ ਵੋਟਾਂ ਨਹੀਂ ਸੀ ਲੋਕਾਂ ਤੋਂ ਲੈਣੀਆਂ, ਉਸ ਸਮੇਂ ਮਹਾਰਾਜੇ ਸਨ ਤੇ ਉਹਨਾਂ ਨੂੰ ਵੀ ਥੰਮ ਨਾਲ ਬੰਨਿਆ ਸੀ ਔਰ ਉਹਨਾਂ ਦੇ ਨਾਲ ਦਿਲ ਖੋਲ ਕੇ ਮਦਦ ਵੀ ਉਹਨਾਂ ਦੀ ਕਰਦੇ ਸੀ। ਪੰਥ ਪ੍ਰਸਤੀ ਇੰਨੀ ਜ਼ਿਆਦਾ ਸੀ, ਜਦੋਂ ਧਰਮ ਯੁੱਧ ਹੁੰਦਾ ਸੀ ਮੂਹਰੇ ਹੋ ਕੇ ਲੜਦੇ ਸੀ। ਬਹੁਤ ਇਸ ਗੱਲ ਦਾ ਅਫਸੋਸ ਮਹਿਸੂਸ ਹੋ ਰਿਹਾ ਇਸ ਗੱਲ ਦਾ ਕਿ ਸਾਡੀ ਉਸ ਪਰੰਪਰਾ ਨੂੰ, ਉਸ ਸਥਾਨ ਨੂੰ ਜਿਹੜੀ ਢਾਹ ਲੱਗੀ। ਇਹਦੇ ਵਿੱਚ ਬਹੁਤ ਵੱਡਾ ਫਰਜ਼ ਬਣਦਾ ਕਿ ਸਾਰੇ ਇਕੱਠੇ ਹੋ ਕੇ ਅਸੀਂ ਅੰਤਰਿਮ ਕਮੇਟੀ ਨੂੰ ਬੇਨਤੀ ਕਰੀਏ ਕਿ ਤੁਸੀਂ ਵੇਖੋ ਜੀ, ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਪ੍ਰਧਾਨ sgpc ਰਹੇ, ਉਹਨਾਂ ਨੇ ਵੀ ਅਹੁਦਾ ਛੱਡਿਆ। ਇਹ ਕੋਈ ਮੈਂਬਰੀਆਂ ਜ਼ਿਆਦਾ ਵੱਡੀਆਂ ਨਹੀਂ, ਪਰ sgpc ਦਾ ਪ੍ਰਧਾਨ ਉਸ ਤੋਂ ਵੀ ਕਿਤੇ ਸਤਿਕਾਰਯੋਗ ਅਹੁਦਾ ਹੈ। ਉਹਨਾਂ ਨੇ ਵੀ ਇਸ ਗੱਲ ਕਰਕੇ ਛੱਡਿਆ ਸੀ, ਪਾਸੇ ਹੋਏ ਸੀ, ਲਾਂਭੇ ਹੋਏ ਸੀ। ਸਤਿਕਾਰਯੋਗ ਨੇ ਸਾਡੇ ਆਗੂ ਸਾਹਿਬਾਨ, ਤੇ ਮੈਂ ਸਮਝਦਾ ਕਿ ਸਾਨੂੰ ਉਸ ਪਰੰਪਰਾ ਨੂੰ ਤਕੜਾ ਕਰਨ ਵਾਸਤੇ ਇਹੋ ਜਿਹੇ ਵਿਅਕਤੀਆਂ ਦਾ ਸਾਥ ਦੇਣਾ ਚਾਹੀਦਾ। ਔਰ ਨਾਲ ਮੈਂ ਬੇਨਤੀ ਜ਼ਰੂਰ ਕਰੂੰਗਾ ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ, ਜਿਨ੍ਹਾਂ ਨੇ ਆਪਦੇ ਵੱਲੋਂ ਪੂਰਾ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਦਾ ਵੀ ਉਹ ਸਮਾਂ ਮੂਹਰੇ ਸਾਨੂੰ ਦੇਣਗੇ ਤੇ ਉਸੇ ਤਰ੍ਹਾਂ ਅਸੀਂ ਉਸ ਪ੍ਰਬੰਧ ਆਪਦੇ ਵੱਲੋਂ ਪੂਰਾ ਕਰਾਂਗੇ। ਔਰ ਅੱਜ ਅਸੀਂ ਸਾਰੇ ਮੋਗੇ ਜ਼ਿਲ੍ਹੇ ਵਾਲੇ, ਭਾਵੇਂ ਕਿ ਨਿਮਾਣੇ ਇੱਕ ਸਿੱਖ ਤੇ ਨਿਮਾਣੇ ਸਿਪਾਹੀ ਹੋਣ ਦੇ ਨਾਤੇ, ਅਸੀਂ ਆਪਦੀ ਫਰਜ਼ ਸਮਝਦੇ ਹੋਏ ਅਸੀਂ ਅੰਤਰਿਮ ਕਮੇਟੀ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਤੁਸੀਂ ਬੜੇ ਸੋਹਣਾ ਤੁਹਾਨੂੰ ਪ੍ਰਮਾਤਮਾ ਨੇ ਚਿਹਰਾ ਮੋਹਰਾ ਦਿੱਤਾ, ਤੁਸੀਂ ਗੁਰਸਿੱਖ ਹੋ ਔਰ ਤਕਰੀਬਨ ਤੁਸੀਂ ਇਹ ਜ਼ਰੂਰ ਸੰਗਤਾਂ ਦੇ ਨਾਲ ਜੋ ਸੰਗਤਾਂ ਮਹਿਸੂਸ ਕਰ ਰਹੀਆਂ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ jathedar ਦੇ ਸੰਬੰਧਿਤ, ਉਸ ਚੀਜ਼ ਨੂੰ ਤੁਸੀਂ ਆਪ ਜ਼ਰੂਰ ਫਿਰ ਤਾਂ ਰੀਥਿੰਕ ਕਰੋ।
ਤੇ ਸੁਧਾਰ, ਮੈਂ ਹੁਣ ਵੀ ਕਹਿੰਦਾ ਹਾਂ ਕਿ ਮਜੀਠੀਆ ਨੇ ਗਲਤੀ ਕੀਤੀ ਹੈ। ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ, ਕਿਉਂਕਿ ਬੀਤੇ ਕੱਲ bikram majithia ਦੇ ਵੱਲੋਂ ਬਗਾਵਤ ਦੇ ਸੁਰ ਵਿਖਾਏ ਗਏ ਸੀ। ਜੋ ਅੰਤਰਿਮ ਕਮੇਟੀ 'ਚ ਫੈਸਲਾ ਲਿਆ ਗਿਆ ਸੀ ਜਥੇਦਾਰਾਂ ਨੂੰ ਹਟਾਉਣ ਦਾ, ਉਸ ਦੇ ਨਾਲ ਅਸਹਿਮਤ ਸੀ। ਤੇ ਬਲਵਿੰਦਰ ਸਿੰਘ ਭੂੰਦੜ ਹੁਣ ਖੁੱਲ ਕੇ ਗੱਲਬਾਤ ਕਰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਮੈਂ ਹੁਣ ਵੀ ਕਹਿੰਦਾ ਹਾਂ ਕਿ ਮਜੀਠੀਆ ਨੇ ਗਲਤੀ ਕੀਤੀ ਹੈ। ਮਜੀਠੀਆ 10 ਸਾਲ ਸੁਪਰ ਸੀਐਮ ਰਹੇ ਨੇ, ਸੁਖਬੀਰ ਤੋਂ ਉੱਪਰ ਦਾ ਮੰਤਰੀ ਰਿਹਾ ਸੀ ਮਜੀਠੀਆ। ਬਲਵਿੰਦਰ ਸਿੰਘ ਭੂੰਦੜ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ। ਮਜੀਠੀਆ ਨੂੰ ਘਰੇ ਬਹਿ ਕੇ meeting ਕਰਨੀ ਚਾਹੀਦੀ ਸੀ, ਇਸ ਤਰੀਕੇ ਨਾਲ ਪ੍ਰੈਸ ਨੋਟ ਜਾਰੀ ਨਹੀਂ ਕਰਨਾ ਚਾਹੀਦਾ ਸੀ। ਮਜੀਠੀਆ ਨੂੰ ਬਾਹਰ ਨਿਕਲ ਕੇ ਗੱਲ ਨਹੀਂ ਕਰਨੀ ਚਾਹੀਦੀ ਸੀ। ਭੂੰਦੜ ਨੇ ਕਿਹਾ ਕਿ ਸ਼ਕਤੀ ਦੇਣ ਵਾਲੀ ਸੰਸਥਾ ਨੂੰ ਕਮਜ਼ੋਰ ਕਰ ਰਹੇ ਨੇ ਮਜੀਠੀਆ। ਮਜੀਠੀਆ ਨੂੰ ਬਿਆਨ ਵਾਪਸ ਲੈਣਾ ਚਾਹੀਦਾ ਹੈ ਤੇ ਪਿੱਠ 'ਚ ਛੁਰਾ ਮਾਰਨ ਵਾਲਾ ਲਫ਼ਜ਼ ਦੁਬਾਰਾ ਨਹੀਂ ਮੈਂ ਕਹਿਣਾ ਚਾਹੁੰਦਾ, ਪਰ ਇਸ ਗੱਲ ਦਾ ਜ਼ਿਕਰ ਉਹ ਕਰਦੇ ਹੋਏ ਜ਼ਰੂਰ ਨਜ਼ਰ ਆਏ ਕਿ ਜੋ ਬਿਆਨ bikram majithia ਦੇ ਵੱਲੋਂ ਦਿੱਤਾ ਗਿਆ ਉਸ ਨੂੰ ਵਾਪਸ ਲਿਆ ਜਾਏ।